ਕਹਿੰਦੇ ਗੋਰਾ ਟਾਇਲ ਦੀਆਂ ਟਾਇਲਾਂ ਨਹੀਂ ਟੁੱਟਦੀਆਂ। ਅੱਜ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਜਾਊਂ। ਅੱਜ ਚੈੱਕ ਕਰ ਲਓ, ਆਹ ਹੀ ਹੈ ਨਾ ਟਾਇਲਾਂ। ਕਾਕਾ ਸੱਟ ਟਾਇਲ, ਅੱਜ ਦੇਖ ਕੇ ਜਾਵਾਂਗੇ, ਆ ਕੇ ਜਾਵਾਂਗੇ, ਆ ਕੇ ਜਾਵਾਂਗੇ, ਆ ਕੇ ਜਾਵਾਂਗੇ। ਆਹ ਦੇਖੋ, ਆਹ ਦੇਖੋ। ਸੋ ਬੜਾ ਤੁਸੀਂ ਰੌਲਾ ਪਾਇਆ, ਸਾਡੀਆਂ ਟਾਇਲਾਂ ਟੁੱਟ ਰਹੀਆਂ, ਟੁੱਟ ਰਹੀਆਂ। ਸੱਟ ਕਾਕਾ, ਤੂੰ ਵੀ ਸੱਟ ਇੱਥੇ। ਆ ਲਓ, ਚੱਕ ਲਓ, ਕਰ ਲਓ ਇਕੱਠੀ ਇਹਨੂੰ। ਉਹ ਅੱਜ ਮੈਂ ਚੀਕਾਂ ਕਢਾ ਕੇ ਜਾਊਂ, ਸੱਚ ਸੱਚ ਸਾਹਮਣੇ ਲੈ ਕੇ ਆਊਂ। ਹਜੇ ਵੀ ਤੁਸੀਂ ਕੈਮਰਾ ਚੱਲਣ ਲੱਗਾ, ਤੁਸੀਂ ਉਹਦੇ ਮੋਹਰੇ ਵੀ ਨਹੀਂ ਮੰਨਦੇ ਗੱਲ।
ਭਾਜੀ ਪਹਿਲਾਂ ਤੁਸੀਂ ਕੈਮਰੇ ਬੰਦ ਕਰੋ ਇੱਧਰ,
ਏਦਾਂ ਨਹੀਂ ਬੰਦ ਹੋਣੇ ਭਾਈ ਸਾਹਿਬ, ਹੱਦ ਹੋ ਗਈ। ਇੱਧਰ ਜਿਹੜਾ ਮਰਜ਼ੀ ਕੈਮਰਾ ਬੰਦ ਕਰਾ ਲਓ, ਇੱਧਰ ਇੱਧਰ ਰੁਕੋ। ਚੱਲੇ ਕਿੱਥੇ ਹੋ, ਚੱਲੇ ਕਿੱਥੇ ਹੋ? ਆ ਜਵਾਬ ਦਿਓ, ਜਵਾਬ।
ਕੋਈ ਇੰਟਰਵਿਊ ਨਹੀਂ ਕਰਨੀ, ਕੋਈ ਅਸੀਂ ਟਾਇਲ ਨਹੀਂ ਵਿਖਾਉਣੀ। ਦੇਖੋ ਤੁਸੀਂ
ਭਾਜੀ, ਇਹ ਇਹ ਗੱਲ ਕੀ ਹੋਈ ਯਾਰ? ਇਹ ਗੱਲ ਕੀ ਹੋਈ ਦੱਸੋ।
ਲੋ,
ਚੱਕੋ, ਆ ਲਓ, ਟੁੱਟ ਗਈ। ਆ ਵੀ ਲਾ ਸੱਟ ਲਓ। ਕਰ ਇਹਨਾਂ ਵਿੱਚ ਕੀ ਪਾਤਾ ਯਾਰ? ਇਹ ਤਾਂ ਟੁੱਟਦੀ ਨਹੀਂ ਯਾਰ, ਇਹ ਤਾਂ ਇਹ ਕੀ ਚੱਕਰ ਬਈ? ਆ ਵੀ ਸੁੱਟੋ, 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 ਸਾਰੀਆਂ ਸੁੱਟੋ, ਸੁੱਟੋ ਸਾਰੀਆਂ ਹੀ,
ਅਠਾਈ ਰੁਪਏ ਫੁੱਟ ਦੇ ਵਿੱਚ ਵੁਡਨ ਕਾਰਵਿੰਗ ਦੋ ਬਾਈ ਦੋ ਦੀ ਕਾਰਵਿੰਗ ਅਠਾਈ ਰੁਪਏ ਫੁੱਟ ਦੇ ਵਿੱਚ ਦੇ ਰਿਹਾ। ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਗਲੋਸੀ ਦੋ ਬਾਈ ਚਾਰ, ਚਾਹੇ ਡਾਰਕ ਕਲਰ ਲੈ ਜਾਓ, ਚਾਹੇ ਇਟਾਲੀਅਨ ਕਲਰ ਲੈ ਜਾਓ। ਭਾਜੀ ਇਹ ਵੀ ਪੈਂਤੀ ਚ ਹੈ, ਜੇ ਕਲਰ ਦੇਖੀ ਚਲੋ ਪੈਂਤੀ ਵਾਲੇ। ਭਾਜੀ ਪੈਂਤੀ ਰੁਪਏ ਦੇ ਵਿੱਚ ਬਾਥਰੂਮ ਦੇ ਰਹੇ ਹਾਂ ਅਸੀਂ ਬਣੇ ਬਣਾਏ, ਠੀਕ ਹੈ। ਚਾਹੇ ਟਰੈਕਟਰ ਟਰਾਲੀ ਜੋ ਵੀ ਚੜਾਓ, ਚਾਹੇ ਜੋ ਨਵੀਂ ਫੋਰਚੂਨਰ ਲਿਆਂਦੀ ਆ ਉਹ ਖੜਾਓ ਤੇ ਜੀ।
ਭਾਵੇਂ ਟਰੱਕ ਝਾੜ ਦਿਓ।
ਮੈਂ ਕਿਹਾ ਜੀ ਕੁਛ ਵੀ ਬਾਰਾਂ ਐਮ ਐਮ ਥਿਕਨੈਸ ਹੈ ਜੀ। ਜੀ
ਦੇਖੋ ਜੀ, ਤੁਹਾਡੇ ਬਾਥਰੂਮ, ਤੁਹਾਡੀਆਂ ਰਸੋਈਆਂ, ਤੁਹਾਡੇ ਕਮਰੇ ਬਣ ਗਏ ਹੋਟਲਾਂ ਵਾਂਗ ਜੇ ਤੁਸੀਂ ਆਉਂਗੇ ਗੋਰਾ ਟਾਇਲ ਰਾਮਪੁਰਾ ਫੂਲ ਤੇ। ਲਓ ਵੀ, ਕਹਿੰਦੇ ਗੋਰਾ ਟਾਇਲ ਦੀਆਂ ਟਾਇਲਾਂ ਨਹੀਂ ਟੁੱਟਦੀਆਂ। ਹੁਣ ਮੈਂ ਪਹੁੰਚ ਚੁੱਕਾ ਗੋਰਾ ਟਾਇਲ ਰਾਮਪੁਰਾ ਫੂਲ। ਅੱਜ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਜਾਊਂ। ਅੱਜ ਚੈੱਕ ਕਰ ਲਓ, ਆਹ ਹੀ ਹੈ ਨਾ ਟਾਇਲਾਂ। ਗੋਰਾ ਟਾਇਲ ਕਹਿੰਦੇ ਸੌ ਪਰਸੈਂਟ ਪ੍ਰੀਮੀਅਮ ਕੁਆਲਿਟੀ। ਕਾਕਾ ਸੈੱਟ ਟਾਇਲ, ਅੱਜ ਦੇਖ ਕੇ ਜਾਵਾਂਗੇ। ਆਹ ਦੇਖੋ, ਆਹ ਦੇਖੋ, ਪੈ ਗਏ ਪਟਾਕੇ। ਬਾਈ ਜੀ, ਬੜਾ ਤੁਸੀਂ ਰੌਲਾ ਪਾਉਣਾ, ਛਾਤੀਆਂ ਠੋਕਦੇ, ਟਾਇਲਾਂ ਨਹੀਂ ਟੁੱਟਦੀਆਂ, ਟਾਇਲਾਂ ਨਹੀਂ ਟੁੱਟਦੀਆਂ। ਆਹ ਦੇਖੋ, ਕਰ ਲਓ ਇਕੱਠੀ ਟਾਇਲ ਆਪਣੀ।
ਭਾਜੀ ਭਾਜੀ
ਛੱਡ ਕਾਕਾ, ਤੂੰ ਵੀ ਛੱਡ ਇੱਥੇ। ਆ ਲਓ, ਚੱਕ ਲਓ, ਕਰ ਲਓ ਇਕੱਠੀ ਇਹਨੂੰ।
ਭਾਜੀ ਕਾਹਤੋਂ ਇੰਨਾ ਇਹ ਨਾ ਕਰੋ, ਗੋਰਾ ਟਾਇਲ ਦੀ ਟਾਇਲ ਨਾ ਕਦੇ ਟੁੱਟੀ ਆ, ਨਾ ਕਦੇ ਘਸਣੀ ਆ। ਇਹ
ਭਾਜੀ, ਹਜੇ ਵੀ ਨਹੀਂ ਤੁਸੀਂ ਮੰਨਦੇ ਯਾਰ, ਹੱਦ ਹੋ ਗਈ ਯਾਰ, ਹੱਦ ਹੁੰਦੀ ਹੱਦ।
ਭਾਜੀ ਇਹ ਹੱਦ ਤੁਸੀਂ ਵੀ ਹੱਦ ਪਾਰ ਕਰੀ ਜਾਂਦੇ ਹੋ, ਏਦਾਂ ਨਾ ਕਰੋ ਤੁਸੀਂ। ਪਹਿਲਾਂ
ਭਾਜੀ, ਦੁਨੀਆ ਦੇਖਦੀ, ਲਾਈਵ ਦੇਖੀ ਜਾਓ, ਮੇਰੇ ਨਾਲ ਨਾਲ ਆਇਓ। ਅੱਜ ਮੈਂ ਚੀਕਾਂ ਕਢਾ ਕੇ ਜਾਊਂ, ਸੱਚ ਸੱਚ ਸਾਹਮਣੇ ਲੈ ਕੇ ਆਊਂ। ਹਜੇ ਵੀ ਤੁਸੀਂ ਕੈਮਰਾ ਚੱਲਣ ਲੱਗਾ, ਤੁਸੀਂ ਉਹਦੇ ਮੋਹਰੇ ਵੀ ਨਹੀਂ ਮੰਨਦੇ ਗੱਲ।
ਭਾਜੀ ਭਾਜੀ ਤੁਸੀਂ ਚੀਕਾਂ ਕਿਹਦੀਆਂ ਕਢਾਓਗੇ ਪਹਿਲਾਂ ਐਂ ਦੱਸੋ ਤੁਸੀਂ, ਪਹਿਲਾਂ ਸਹੀ ਤਰੀਕੇ ਨਾਲ ਪੇਸ਼ ਆਓ।
ਭਾਜੀ, ਤੁਸੀਂ ਰੌਲਾ ਪਾਉਂਦੇ ਹੋ, ਟਾਇਲਾਂ ਨੀ ਟੁੱਟਦੀਆਂ, ਟਾਇਲਾਂ ਨੀ ਟੁੱਟਦੀਆਂ। ਆਹ ਚੱਕੋ, ਆਹ ਦੇਖੋ, ਕਰ ਲਓ ਇਕੱਠੀਆਂ ਟਾਇਲਾਂ।
ਭਾਜੀ ਗੋਰਾ ਟਾਇਲ ਦੀ ਟਾਇਲ ਨਾ ਕਦੇ ਟੁੱਟੂਗੀ, ਨਾ ਕਦੇ ਘਸੂਗੀ। ਇਹ ਹੁਣ ਵੀ ਮੈਂ ਕਹਿ ਰਿਹਾਗਾ ਲਾਈਵ। ਪਹਿਲਾਂ ਤੁਸੀਂ ਕੈਮਰਾ ਬੰਦ ਕਰੋ।
ਐਦਾਂ ਨਹੀਂ ਕੈਮਰੇ ਕੁਮਰੇ ਬੰਦ ਹੋਣੇ, ਕੈਮਰੇ ਬੰਦ ਕਰੋ। ਐਦਾਂ ਕੈਮਰੇ ਬੰਦ ਹੋਣ ਲੱਗ ਪਏ, ਫਿਰ ਗੱਲਾਂ ਗਈਆਂ। ਤੁਸੀਂ ਭੱਜਦੇ ਕਿਉਂ ਯਾਰ?
ਭਾਜੀ
ਗੱਲ ਕਰੋ ਤਾਂ।
ਭਾਜੀ ਮੈਂ ਗੱਲ ਹੀ ਕਰੀ ਜਾਨਾਗਾ, ਪਹਿਲਾਂ ਤੁਸੀਂ ਕੈਮਰੇ ਬੰਦ ਕਰੋ ਇੱਧਰ।
ਏਦਾਂ ਨਹੀਂ ਬੰਦ ਹੋਣੇ ਭਾਈ ਸਾਹਿਬ, ਹੱਦ ਹੋ ਗਈ। ਇੱਧਰ ਜਿਹੜਾ ਮਰਜ਼ੀ ਕੈਮਰਾ ਬੰਦ ਕਰਾ ਲਓ, ਅਸੀਂ ਤੁਹਾਡੀ ਇੰਟਰਵਿਊ ਕਰਕੇ ਜਾਣੀ ਆ।
ਤੁਸੀਂ ਚਾਹੁੰਦੇ ਕੀ ਹੋ? ਐ ਅਸੀਂ ਇਹੋ ਜਿਹੀ ਇੰਟਰਵਿਊ ਨਹੀਂ ਕਰਨੀ, ਅਸੀਂ ਕੋਈ ਇੰਟਰਵਿਊ।
ਬਾਈ ਜੀ ਏਦਾਂ ਇੱਧਰ ਇੱਧਰ ਚੱਲੇ ਕਿੱਥੇ ਹੋ, ਚੱਲੇ ਕਿੱਥੇ ਹੋ? ਆ ਜਵਾਬ ਦਿਓ ਜਵਾਬ। ਪੰਜਾਬ 'ਚ ਤਿੰਨ ਕਰੋੜ ਤੋਂ ਵੱਧ ਜਨਤਾ, ਪੂਰਾ ਹਿੰਦੁਸਤਾਨ, ਪੂਰੇ ਇੰਡੀਆ ਤੋਂ ਲੋਕੀ ਦੇਖਦੇ ਆ, ਕਿੰਨੇ ਕਰੋੜਾਂ ਲੋਕ ਦੇਖਦੇ ਸਾਨੂੰ, ਤੁਹਾਨੂੰ ਪਤਾ, ਤੇ ਤੁਸੀਂ ਜਵਾਬ ਦੇਣ ਤੋਂ ਭੱਜੀ ਜਾਂਦੇ ਆ।
ਭਾਜੀ ਭਾਜੀ ਤੁਹਾਨੂੰ ਕਰੋੜਾਂ ਦੇਖ ਰਿਹਾ, ਉਹਦੇ ਸਾਨੂੰ ਕੋਈ ਲੈਣਾ ਦੇਣਾ ਨਹੀਂ। ਦੇਖੋ ਅਸੀਂ ਕੋਈ ਇੰਟਰਵਿਊ ਨਹੀਂ ਕਰਨੀ, ਕੋਈ ਅਸੀਂ ਟਾਲ ਨਹੀਂ ਵਿਖਾਉਣੀ। ਦੇਖੋ ਤੁਸੀਂ
ਭਾਜੀ ਇਹ ਇਹ ਇੱਧਰ ਇੱਧਰ ਏਦਾਂ ਨਾ ਕਰੋ ਭਾਜੀ, ਇਹ ਇਹ ਗਲਤ ਗੱਲ ਆ, ਇਹ ਗਲਤ ਗੱਲ ਆ ਤੁਹਾਡੇ ਲਈ।
ਭਾਜੀ ਗਲਤ ਗੱਲ ਨਹੀਂ ਭਾਜੀ, ਤੁਸੀਂ ਇੰਨਾ ਮੇਰੇ ਕੋਲੇ ਰਸ਼ ਆ, ਦੁਕਾਨਦਾਰੀ ਦਾ ਕੰਮ ਆ, ਠੀਕ ਹੈ ਜੀ, ਤੁਸੀਂ ਐਂ ਖੌਰੂ ਪਾਉਣ ਲੱਗ ਗਏ, ਇਹ ਕੋਈ ਗੱਲ ਥੋੜੀ ਬਣੀ ਜੀ।
ਭਾਜੀ ਲੋਕਾਂ ਦਾ ਵਿਸ਼ਵਾਸ ਬਹੁਤ ਬਣਿਆ ਗੋਰਾ ਟਾਇਲ ਤੇ, ਨਾ ਤੋੜੋ, ਸੱਚ ਸੱਚ ਸਾਹਮਣੇ ਲਿਆਉਣ ਦਿਓ ਮੈਨੂੰ।
ਦੇਖੋ ਭਾਜੀ ਗੋਰਾ ਟਾਇਲ ਤੇ ਲੋਕਾਂ ਦਾ ਵਿਸ਼ਵਾਸ ਬਣਿਆਗਾ, ਲੋਕਾਂ ਦਾ ਵਿਸ਼ਵਾਸ ਬਣਾਈ ਰੱਖਾਂਗੇ। ਤੁਸੀਂ ਟਾਈਲਾਂ ਤੋੜਨੀਆਂ ਨੇ, ਆ ਜਾਓ ਮੇਰੇ ਨਾਲ ਆਓ ਤੁਸੀਂ,
ਆਹ ਦੇਖੋ ਜੀ, ਐਡਾ ਗੋਦਾਮ, ਐਡਾ ਤਾਮ ਸ਼ਾਮ ਰੱਖਿਆ ਆ, ਅੱਜ ਆਪਾਂ ਚੈੱਕ ਕਰਕੇ ਜਾਣਾ। ਮੈਂ ਤੁਹਾਨੂੰ ਦੱਸੀ ਜਾਂਦਾ, ਟਾਈਲਾਂ ਤੋੜਤੀਆਂ ਆ, ਟਾਈਲਾਂ ਦੇ ਟੋਟੇ ਕਰਤੇ ਆ, ਕਹਿੰਦੇ ਟਾਈਲਾਂ ਹੀ ਟੁੱਟਦੀਆਂ ਆ, ਵੀ ਟੁੱਟ ਜਾਣੀਆਂ
ਆ ਜਾਓ ਭਾਜੀ। ਆ ਪਈਆਂ ਨੇ ਗੋਰਾ ਟਾਇਲ ਦੀਆਂ ਟਾਈਲਾਂ ਜੀ, ਤੋੜੋ ਕਿਵੇਂ ਤੋੜਨੀਆਂ ਨੇ ਆਪਦੇ ਹਿਸਾਬ ਨਾਲ ਹੀ ਤੋੜੋ ਜੀ।
ਨੇ, ਜੇ ਟੁੱਟ ਗਈਆਂ ਫਿਰ ਜ਼ਿੰਮੇਵਾਰ ਕੌਣ ਆ? ਉੱਧਰ ਦੇਖੋ, ਅੱਖਾਂ 'ਚ ਅੱਖਾਂ ਪਾਓ।
ਮੈਂ ਕਿਹਾ ਜੀ ਲਾਈਵ ਚਲਾਇਆ ਹੋਇਆਗਾ, ਛੱਡ ਦੋ ਤੁਸੀਂ ਜਿਹੜੇ ਹਿਸਾਬ ਨਾਲ ਮਰਜ਼ੀ ਤੋੜੋ, ਤੁਸੀਂ ਟਾਇਲ ਤੋੜੋ ਗੋਰਾ ਟਾਇਲ ਦੀ ਜੀ।
ਆਹ ਲਓ ਜੀ, ਇਹ ਬੜਾ ਰੌਲਾ ਬਣਿਆ, ਚੱਕੋ, ਆ ਟੁੱਟ ਗਈ ਹੈ। ਇਹ 'ਚ ਕੀ ਫਿੱਟ ਕੀਤਾ ਸੀ?
ਭਾਜੀ ਭਾਜੀ ਹੋਰ ਚੈੱਕ ਕਰ ਲਓ
ਇੱਧਰ ਚੱਕੋ, ਆਹ ਲਓ, ਟੁੱਟ ਗਈ। ਆ ਵੀ ਲਾ ਸੱਟ ਲਓ। ਇਹ ਕੀ ਚੱਕਰ ਹੈ?
ਭਾਜੀ।
ਇਹਨਾਂ ਵਿੱਚ ਕੀ ਪਾਤਾ ਯਾਰ? ਇਹ ਤਾਂ ਟੁੱਟਦੀ ਨਹੀਂ ਯਾਰ, ਇਹ ਤਾਂ ਇਹ ਕੀ ਚੱਕਰ ਬਈ? ਆ ਵੀ ਸੁੱਟੋ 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 ਸੁੱਟੋ, ਸਾਰੀਆਂ ਸੁੱਟੋ ਸੁੱਟੋ ਸਾਰੀਆਂ ਹੀ।
ਭਾਜੀ ਗੋਰਾ ਟਾਇਲ ਦੀ ਟਾਇਲ ਨਾ ਕਦੇ ਘਸਣੀ ਆ, ਨਾ ਕਦੇ ਟੁੱਟਣੀ ਆ ਜੀ, ਆਹ ਗੱਲ ਦਾ ਦਾਵਾ ਕਰਦਾਂਗਾ ਜੀ, ਠੀਕ ਆ ਜੀ, ਲਾਈਵ ਬੋਲ ਰਹੇ ਆ ਜੀ।
ਬਾਈ ਜੀ ਮੈਂ ਸਮਝ ਗਿਆ ਤੁਹਾਡੀ ਗੱਲ, ਤੁਸੀਂ ਬਸ ਲੋਕਾਂ ਨੂੰ ਇੱਧਰੋਂ ਫੜਨਾ, ਕੰਨ ਇੱਧਰੋਂ ਫੜ ਕੇ ਫਸਾਉਣਾ। ਹੁਣ ਤੁਸੀਂ ਕਹਿਣਾ ਲੈ ਜਾਓ ਸੌ ਰੁਪਏ ਫੁੱਟ, ਰੌਲਾ ਤੁਸੀਂ ਪਾਉਣੇ ਵੀ ਸਾਡੀਆਂ ਟੈਲਾਂ ਮਜ਼ਬੂਤ ਆ, ਰੇਟ ਘੱਟ ਆ। ਭਾਜੀ ਜਿੱਥੋਂ ਮਰਜ਼ੀ ਸੌ ਰੁਪਏ ਫੁੱਟ ਲੈ ਜਾਓ। ਤਾਂ ਗੋਰਾ ਟੈਲ ਕੀ ਖਾਸ ਆ?
ਭਾਜੀ ਗੋਰਾ ਟਾਇਲ ਇਹ ਖਾਸ ਹੈ ਜੀ, ਸ਼ੀਸ਼ੇ ਵਰਗੀਆਂ ਟਾਇਲਾਂ, ਲੋਹੇ ਵਰਗੀਆਂ ਟਾਇਲਾਂ ਦੇ ਰਿਹਾ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ,
ਪੈਂਤੀ ਰੁਪਏ ਦੇ ਵਿੱਚ।
ਪੈਂਤੀ ਰੁਪਏ ਦੇ ਵਿੱਚ ਕਲਰ।
ਆ ਵੀ ਆ ਵੀ
ਮੈਂ ਕਿਹਾ ਜੀ ਡਾਰਕ ਕਲਰ ਜਿੰਨੇ ਤੁਸੀਂ ਦੇਖ ਰਹੇ ਹੋ ਦੋ ਬਾਈ ਚਾਰ ਦੀ ਪੈਂਤੀ ਰੁਪਏ ਫੁੱਟ ਜੀ।
ਭਾਜੀ ਆ ਹੁਣ ਤੁਸੀਂ ਕਹਿਣਾ ਇਹ ਮਹਿੰਗੀਆਂ ਆ, ਉਹ ਸਸਤੀਆਂ, ਤੁਸੀਂ ਹੁਣ ਰੰਗਾਂ ਦੇ ਹਿਸਾਬ ਨਾਲ ਰੇਟ ਲਾ ਲੈਣੇ ਆ।
ਆ ਜਾਓ ਭਾਜੀ ਤੁਹਾਨੂੰ ਸਾਰੇ ਕਲਰ ਵਿਖਾਉਣਾਗਾ। ਪੈਂਤੀ ਰੁਪਏ ਫੁੱਟ ਜੀ, ਸਹੀ ਪੁੱਛਣਾ ਤਾਂ ਅਠਾਈ ਰੁਪਏ ਫੁੱਟ ਦੇ ਵਿੱਚ ਵੁਡਨ ਦੇਖਿਆ ਕਦੇ ਜੀ? ਐਂ ਦੱਸੋ ਅਠਾਈ ਰੁਪਏ ਫੁੱਟ ਦੇ ਵਿੱਚ ਵੁਡਨ।
ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਝੂਠ ਨਾ ਬੋਲਿਓ, ਗਲਤ ਗੱਲ ਨਾ ਕਰੋ, ਲੋਕਾਂ ਨੇ ਟਰੱਕ ਭਰ ਭਰ ਕੇ ਆਉਣਾ, ਹੋਰ ਨਾ ਤੁਸੀਂ ਬਾਅਦ ਚ ਕਹੋ ਸਾਡੇ ਕੋਲ ਅਠਾਈ ਰੁਪਏ ਵਾਲੀਆਂ ਮੁੱਕ ਗਈਆਂ ਟੈਲਾਂ।
ਭਾਜੀ ਵੁਡਨ ਅਠਾਈ ਰੁਪਏ ਫੁੱਟ ਦੇ ਵਿੱਚ ਦੇ ਰਿਹਾਗਾ। ਦੇਖੋ ਇੱਧਰ ਵੁਡਨ ਵੀ ਡਿਜ਼ਾਈਨਿੰਗ ਦੇ ਵਿੱਚ, ਕਾਰਵਿੰਗ ਦੋ ਬਾਈ ਦੋ ਦੀ ਕਾਰਵਿੰਗ ਅਠਾਈ ਰੁਪਏ ਫੁੱਟ ਦੇ ਵਿੱਚ ਦੇ ਰਿਹਾ। ਐਦੋਂ ਬਾਅਦ ਤੁਹਾਨੂੰ ਦੋ ਬਾਈ ਚਾਰ ਦੀ ਵੀ ਵਿਖਾਉਣੀ ਆ ਜੋ ਪੈਂਤੀ ਰੁਪਏ ਦੇ ਵਿੱਚ ਦੇ ਰਹੇ ਆ ਜੀ। ਠੀਕ ਹੈ ਜੀ, ਹੁਣ ਬਣੇ ਰਹੋ, ਹੁਣ ਤੁਸੀਂ ਮੇਰੇ ਨਾਲ ਬਣੇ ਰਹੋ।
ਸੋ ਬਾਈ ਤੁਸੀਂ ਜਾਇਓ ਨਾ ਕਿਤੇ, ਅੱਜ ਮੈਂ ਅੱਖਾਂ ਖੋਲ ਕੇ ਜਾਣੀਆਂ, ਜਿਹੜੀਆਂ ਲੁੱਟਾਂ ਹੁੰਦੀਆਂ ਨਾ ਤੁਹਾਡੀਆਂ ਬੰਦ ਕਰ ਦੇਣੀਆਂ।
ਆਜੋ ਭਾਜੀ, ਅਜੇ ਤਾਂ ਕਲਰ ਵਿਖਾਉਣੇ ਆ ਤੁਹਾਨੂੰ ਦੋ ਬਾਈ ਚਾਰ ਦੇ।
ਇੱਧਰ ਦੇਖੋ, ਹੈ ਨਾ ਸੌ ਰੁਪਏ ਫੁੱਟ ਦੇ।
ਉਹ ਬਾਈ ਜੀ ਸੌ ਰੁਪਏ ਆ, ਤੁਸੀਂ ਨੱਬੇ ਰੁਪਏ ਦੇ ਦੋਗੇ, ਫਾਇਦਾ ਥੋੜੀ ਹੋਏ ਲੋਕਾਂ ਦਾ, ਪੰਜ ਦਸ ਰੁਪਏ ਦਾ ਉੱਪਰ ਥੱਲੇ ਹੁੰਦੇ ਰਹਿੰਦੇ ਆ।
ਭਾਜੀ ਇਹੀ ਗੱਲ ਆ, ਐਸੇ ਗੱਲ ਕਰਕੇ ਤਾਂ ਗੋਰਾ ਟਾਇਲ ਮਸ਼ਹੂਰ ਆ। ਇਹ ਵੀ ਪੈਂਤੀ ਰੁਪਏ ਫੁੱਟ ਦੇ ਵਿੱਚ ਆ, ਜੋ ਸੌ ਰੁਪਏ ਫੁੱਟ ਦੀ ਟਾਇਲ ਆ।
ਇਹ ਵੀ ਪੈਂਤੀ ਚ।
ਭਾਜੀ ਇਹ ਵੀ ਪੈਂਤੀ ਚ ਆ, ਜੇ ਕਲਰ ਦੇਖੀ ਚਲੋ ਪੈਂਤੀ ਵਾਲੇ। ਆਹ ਦੇਖੋ
ਆ ਤਾਂ ਬਾਈ ਨਾਗ ਦਾ ਬੱਚਾ ਆ, ਮਸ਼ਹੂਰ ਬੜਾ ਹੋਇਆ ਕਲਰ, ਇਹ ਵੀ ਪੈਂਤੀ ਰੁਪਈਏ।
ਪੈਂਤੀ ਰੁਪਏ ਫੁੱਟ ਦੇ ਵਿੱਚ ਵਾਈਟ ਸਤਵਾਰੀ, ਉਹ ਦੇਖੀ ਚਲੋ ਹੁਣ ਕੱਲਾ ਕੱਲਾ ਕਲਰ ਜੀ। ਮੈਕ ਵੀ ਮੇਰੇ ਨੇੜੇ ਰੱਖਿਓ, ਦੇਖੀ ਚਲੋ ਜੀ। ਦੇਖੋ ਜੀ ਅੱਜ
ਅੱਛਾ, ਜਿੱਤੇ ਮਰਜ਼ੀ ਹੱਥ ਰੱਖੋ ਉਹੀ ਲੈ ਜਾਓ ਟਾਇਲ ਚੱਕ ਕੇ।
ਮੈਂ ਕਹਾਂ ਜੀ ਜਿਹੜੇ ਤੇ ਵੀ ਹੱਥ ਰੱਖੋ ਪੈਂਤੀ ਰੁਪਏ ਫੁੱਟ ਦੇ ਵਿੱਚ ਸਭ ਦਾ ਫਲਾਈਟ ਰੇਟ ਆ ਜੀ, ਠੀਕ ਹੈ।
ਆਹ ਤਾਂ ਕਹਿੰਦੇ ਵੀ ਹੈਵੀ ਡਿਜ਼ਾਈਨ ਆ, ਵੱਡਾ ਡਿਜ਼ਾਈਨ ਆ, ਪ੍ਰੀਮੀਅਮ ਆ, ਵਾਟਰਪ੍ਰੂਫ, ਇਹ ਤਾਂ ਕਹਿੰਦੇ ਰੇਟ ਜ਼ਿਆਦਾ ਹੋਣਾ ਚਾਹੀਦਾ।
ਜ਼ਿਆਦਾ ਨਹੀਂ, ਗੋਰਾ ਟਾਇਲ ਤੇ ਪੈਂਤੀ ਰੁਪਏ ਫੁੱਟ ਜੀ। ਜ਼ਿਆਦਾ ਹੋਊਗਾ ਤਾਂ ਹੋਰ ਪਾਸੇ ਹੋਊਗਾ, ਪਰ ਗੋਰਾ ਟਾਇਲ ਦੇ ਰਿਹਾ ਇੱਕੋ ਹੀ ਰੇਟ ਦੇ ਵਿੱਚ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਗਲੋਸੀ ਦੋ ਬਾਈ ਚਾਰ। ਚਾਹੇ ਡਾਰਕ ਕਲਰ ਲੈ ਜਾਓ, ਚਾਹੇ ਇਟਾਲੀਅਨ ਕਲਰ ਲੈ ਜਾਓ, ਘਰ ਦੀ ਸ਼ਾਨ ਗੋਰਾ ਟਾਇਲ।
ਦੇਖੋ ਗੋਰਾ ਟਾਇਲ ਰਾਮਪੁਰਾ ਫੂਲ, ਇੱਧਰ ਲੱਗੇ ਲੱਗੇ ਵੀ ਦਿਖਾਣੇ ਤੁਹਾਨੂੰ। ਆਹ ਦੇਖੋ ਬਾਈ ਜੀ, ਇਹਦਾ ਵੀ ਦੱਸ ਦਿਓ ਪਲੀਜ਼।
ਭਾਜੀ ਪੈਂਤੀ ਰੁਪਏ ਫੁੱਟ ਜੀ।
ਪੈਂਤੀ ਰੁਪਈਏ, ਇਹਦਾ ਦੱਸ ਦਿਓ ਬਾਈ ਜੀ।
ਭਾਜੀ ਪੈਂਤੀ ਰੁਪਏ ਦੇ ਵਿੱਚ ਬਾਥਰੂਮ ਦੇ ਰਹੇ ਹਾਂ ਅਸੀਂ ਬਣੇ ਬਣਾਏ।
ਆਹ ਵੀ ਦੱਸਿਓ ਬਾਈ ਜੀ।
ਭਾਜੀ ਪੈਂਤੀ ਰੁਪਏ ਫੁੱਟ ਜੀ, ਪੈਂਤੀ ਰੁਪਏ ਫੁੱਟ ਭਾਜੀ, ਦੇਖੀ ਚਲੋ ਤੁਸੀਂ ਜੀ।
ਆਹ ਭਾਜੀ, ਅਸੀਂ ਤਾਂ ਜਦੋਂ ਹੋਰ ਸ਼ੋਰੂਮਾਂ ਜਾਂਦੇ ਆ, ਉਹ ਕਹਿੰਦੇ ਆ ਪੰਤਾਲੀ, ਇਹ ਸੱਤਰ, ਇਹ ਅੱਸੀ, ਇਹ ਸੌ, ਤੁਸੀਂ ਸਾਰੇ ਹੀ ਪੈਂਤੀ ਪੈਂਤੀ।
ਭਾਜੀ ਭਾਜੀ ਉਹ ਪੈਂਤੀ ਰੁਪਏ, ਬਾਈ ਰੁਪਏ ਰਸੋਈ,
ਅੱਛਾ, ਰਸੋਈ ਦੀ ਟਾਇਲ ਬਾਈ ਰੁਪਏ ਚ।
ਬਾਈ ਰੁਪਏ ਦੇ ਵਿੱਚ ਜੀ। ਆਪਾਂ ਪੈਂਤੀ ਤੋਂ ਚਾਲੀ ਨਹੀਂ ਕਰਨੀ, ਆਪਾਂ ਤਾਂ ਬਾਈ ਕਰਨੀ ਹੈ ਜੀ।
ਦੇਖੋ ਜੀ, ਤੁਹਾਡੇ ਬਾਥਰੂਮ, ਤੁਹਾਡੀਆਂ ਰਸੋਈਆਂ, ਤੁਹਾਡੇ ਕਮਰੇ ਬਣ ਗਏ ਹੋਟਲਾਂ ਵਾਂਗ। ਜੇ ਤੁਸੀਂ ਆਉਂਗੇ ਗੋਰਾ ਟਾਇਲ ਰਾਮਪੁਰਾ ਫੂਲ ਤੇ, ਹੋਟਲਾਂ ਵਰਗੇ ਘਰ ਵੀ ਬਣ ਗਏ, ਰੇਟ ਵੀ ਘੱਟ, ਮਤਲਬ ਲੱਖਾਂ ਰੁਪਏ ਘਰ ਬਣਾਉਣ ਦੇ ਬਚਣ ਜਾ ਰਹੇ ਆ ਜੇ ਤੁਸੀਂ ਇੱਥੇ ਆ ਕੇ ਫਾਇਦੇ ਲਓਗੇ। ਆਹ ਵੀ ਦੱਸੋ ਬਾਈ ਜੀ।
ਭਾਜੀ ਪੈਂਤੀ ਰੁਪਏ ਰੇਟ ਇੱਕ, ਡਿਜ਼ਾਈਨ ਤੁਹਾਡੀ ਪਸੰਦ ਦਾ।
ਤੁਸੀਂ ਇੱਥੇ ਆ ਜਾਓ, ਇੱਥੇ ਜਿੱਥੇ ਮਰਜ਼ੀ ਹੱਥ ਰੱਖੋ। ਆ ਵੀ ਦੇਖੋ ਬੜੇ ਸੋਹਣੇ ਸੋਹਣੇ ਡਿਜ਼ਾਈਨ, ਮਤਲਬ ਦੋ ਬਾਏ ਦੋ ਅਠਾਈ ਰੁਪਏ, ਦੋ ਬਾਏ ਚਾਰ। ਬਾਈ ਜੀ ਪਾਰਕਿੰਗ ਵਾਲੀਆਂ ਟਾਈਲਾਂ ਹੈਗੀਆਂ?
ਪਾਰਕਿੰਗ ਟਾਇਲ ਦੇਖੋ, ਆਹ ਦੇਖੋ ਸਰ ਵੱਡੀ ਪਾਰਕਿੰਗ ਟਾਇਲ, ਇਹ ਤੁਹਾਨੂੰ ਮਿਲਣੀ ਹੈ ਸਿਰਫ ਤੇਤੀ ਰੁਪਏ ਫੁੱਟ ਦੇ ਵਿੱਚ। ਕਲਰ ਆਪਸ਼ਨ ਤੁਹਾਡੀ ਪਸੰਦ ਦੀ ਜੀ।
ਅੱਛਾ, ਤੇਤੀ ਰੁਪਏ ਦੇ ਵਿੱਚ ਨਾ ਆ ਵੀ ਡਿਜ਼ਾਈਨ,
ਕਲਰ ਭਾਜੀ ਡਿਜ਼ਾਈਨ ਦੇਖੀ ਚਲੋ, ਰੇਟ ਇੱਕੋ ਹੀ ਹੈ ਜੀ, ਠੀਕ ਹੈ ਜੀ। ਰੇਟ ਇੱਕੋ ਹੀ, ਸਿਰਫ ਤੇਤੀ ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਇਲ ਬਾਰਾਂ ਐਮ ਐਮ ਥਿਕਨੈਸ ਹੈ ਜੀ, ਠੀਕ ਹੈ। ਚਾਹੇ ਟਰੈਕਟਰ ਟਰਾਲੀ ਜੋ ਵੀ ਚੜਾਓ, ਚਾਹੇ ਜੋ ਨਵੀਂ ਫੋਰਚੂਨਰ ਲਿਆਂਦੀ ਆ ਉਹ ਖੜਾਓ ਜੀ ਤੇ ਜੀ।
ਭਾਵੇਂ ਟਰੱਕ ਝਾੜ ਦਿਓ।
ਮੈਂ ਕਿਹਾ ਜੀ ਕੁਛ ਵੀ ਬਾਰਾਂ ਐਮ ਐਮ ਥਿਕਨੈਸ ਹੈ ਜੀ ਇਹ ਵਾਲੀ ਟਾਇਲ ਦੀ ਜੀ।
ਬਾਈ ਜੀ ਸੌਰੀ, ਗੁੱਸਾ ਨਾ ਕਰਿਓ, ਮੈਂ ਆਇਆ ਤਾਂ ਬੜਾ ਜੋਸ਼ ਸੀ, ਮੈਂ ਕਿਹਾ ਵੀ ਅੱਜ ਭਾਂਡਾ ਭੰਨ ਕੇ ਜਾਊਂਗਾ, ਪਰ ਤੁਸੀਂ ਚੀਕਾਂ ਮੈਂ ਤੁਹਾਡੀਆਂ ਕਢਾਉਣਾ ਸੀ, ਕਢਾ ਤੁਸੀਂ ਸਾਡੀਆਂ ਦਿੱਤੀਆਂ। ਪਰ ਬਾਈ ਜੀ ਰੌਲਾ ਇਹਨਾਂ ਦਾ ਆ, ਰੌਲਾ ਤੁਹਾਡਾ ਮੇਰਾ ਨਹੀਂ ਹੈਗਾ, ਰੌਲਾ ਇਹਨਾਂ ਦਾ ਜਿਨ੍ਹਾਂ ਨੇ ਮਿਹਨਤ ਨਾਲ ਪੈਸੇ ਜੋੜ ਕੇ ਆਉਣੇ ਆ।
ਨਹੀਂ ਸਰ, ਦੇਖੋ,
Thank you ਬੜਾ, ਤੁਸੀਂ ਅੱਖਾਂ ਖੋਲਤੀਆਂ, ਇੱਕ ਇੰਚ ਨਹੀਂ ਦੋ ਦੋ ਇੰਚ ਉਹ ਵੀ।
ਚਲ ਚਲੋ ਕੋਈ ਗੱਲ ਨਹੀਂ ਸਰ, ਸ਼ੁਕਰੀਆ। ਗੋਰਾ ਟਾਇਲ ਨੂੰ ਫੋਲੋ ਕਰ ਲਓ, ਕਿਉਂਕਿ ਗੋਰਾ ਟਾਇਲ ਤੇ ਹਰ ਰੋਜ਼ ਨਵੇਂ ਨਵੇਂ ਰੇਟ ਆਉਣੇ ਆ, ਨਵੇਂ ਨਵੇਂ ਡਿਜ਼ਾਈਨ ਆਉਣੇ ਆ। ਗੋਰਾ ਟਾਇਲ ਸਟੋਰ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ ਜੀ।
ਦੇਖੋ, ਪੂਰੇ ਇੰਡੀਆ ਤੋਂ ਸਸਤੀਆਂ ਟਾਈਲਾਂ, ਮਜ਼ਬੂਤ ਟਾਈਲਾਂ, ਨਵੇਂ ਨਵੇਂ ਡਿਜ਼ਾਈਨ, ਫਾਇਦੇ ਫਾਇਦੇ ਫਾਇਦੇ। ਤੁਹਾਡੇ ਘਰ ਹੋਟਲਾਂ ਵਰਗੇ ਬਣਨੇ ਆ ਛੇ ਮਹੀਨੇ ਦੇ ਅੰਦਰ ਅੰਦਰ। ਤੁਸੀਂ ਹੁਣੇ ਆ ਕੇ ਖਰੀਦ ਲਓ, ਛੇ ਮਹੀਨੇ 'ਚ ਘਰ ਤੁਹਾਡਾ ਤਿਆਰ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਰਾਮਪੁਰਾ ਫੂਲ।